ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ। ਭਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਠੀਕ ਠਾਕ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਚਮਕੌਰ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਤਪਾ ਤੇ ਪੱਖੋ ਕੈਂਚੀਆਂ ਜੀ।
ਮੋਬਾਈਲ ਨੰਬਰ ਬੋਲ ਦਿਓ।
81461 ਜੀ 55102।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਆ,
ਇਹ ਤੀਜਾ ਸੂਆ ਡਾਕਟਰ, ਤੇ ਕੱਲ ਸੂਈ ਹੈ ਇਹ।
ਠੀਕ ਆ। ਠੀਕ ਆ।
ਆਹ ਵੱਛੀ ਹੈ ਜੀ।
ਠੀਕ ਆ।
ਹਾਂ, ਹਾਂ, ਜੇਰ ਜੂਰ ਜਮਾ ਐਨ ਓਕੇ, ਆਪਣੀ ਜੇਰ ਵੀਡੀਓ ਵੀ ਬਣਾਈ ਵੀ ਆ, ਉਹ ਆਪਾਂ ਦਿਖਾ ਵੀ ਦੇਵਾਂਗੇ ਅਗਲੇ ਨੂੰ।
ਬੱਚਾ ਬੱਚੀ ਆ। ਠੀਕ ਆ। ਤੇ ਕਿੰਨਾ ਕੁ ਬੋਲੋ ਬਾਈ ਹੁਣ?
ਬੌਲਾ ਹੁਣ 11-12 ਕਿਲੋ ਜਮਾ ਤਿਆਰ ਆ ਇਸ ਟਾਈਮ।
ਠੀਕ ਆ। ਤੇ ਠੀਕ ਆ।
ਬਾਕੀ ਹੁਣ ਕੇਰਾਂ ਬੌਲਾ ਖਾਲੀ ਆ ਜਮਾ।
ਅਡਰ ਚੰਗਾ, ਥਣ ਚੰਗਾ, ਤੋਰਾ ਤਾਰਾ ਚੰਗਾ। ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ 47,000 ਆ ਜੀ।
ਮਾਨਤਾਨ ਹੋ ਜੂ ਬਾਈ।
ਮਾਨਤਾਨ ਕਰ ਦਿਆਂਗੇ।
47,000 ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਚਵਾਈ ਕਿਵੇਂ ਆ ਬਾਈ?
ਬਾਹਲੀ ਇੱਕ ਨੰਬਰ ਆ ਜੀ ਜਮਾ, ਭੋਰਾ ਵੀ ਘਾਟ ਨਹੀਂ।
ਠੀਕ ਆ। ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਹੈਗੀ। ਤੇ ਕੱਦ ਵੱਡ ਚੰਗਾ, ਥਣ ਤੇ ਅਡਰ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ।
ਬਾਕੀ ਠੰਡੀ ਠੁੰਡੀ ਨਜਾਇਜ਼ ਹੀ ਵਾਲੀ ਹੈ ਜੀ, ਕਿਵੇਂ ਮਰਜ਼ੀ ਬੈਠਾ ਰਹੇ।
ਠੀਕ ਆ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਅੱਗੇ ਬਾਈ 2 ਨੰਬਰ, ਕਿਹੜਾ ਸੂਆ?
ਇਹ ਦੂਜਾ ਸੂਆ ਸੂਈ ਵੀ ਆ ਡਾਕਟਰ, ਸੂਈ ਨੂੰ ਇਹਨੂੰ 2 ਮਹੀਨੇ ਹੋ ਗਏ।
ਕਿੰਨਾ ਟਾਈਮ ਹੋ ਗਿਆ ਬਾਈ?
ਆ ਵੱਛੀ ਹੈ ਜੀ, ਆਹ ਡੱਬੀ, ਹਾਂ ਚਿਤਲੀ ਜੀ।
ਕਿਹੜੀ ਡੱਬੀ ਜੀ? ਠੀਕ ਆ ਬਾਈ। ਤੇ ਦੁੱਧ ਕਿੰਨਾ ਬਾਈ?
ਦੁੱਧ ਹੋਊਗਾ ਇਹਦੇ ਥੱਲੇ 12 ਕਿਲੋ ਜੀ ਇਸ ਟਾਈਮ।
ਭਾਵੇਂ ਦੋ ਟਾਈਮ ਚੋਲੇ ਅਗਲਾ।
2 ਟਾਈਮ 4 ਟਾਈਮ ਚਵਾਈ ਕਰਕੇ ਲੈ ਕੇ ਜਾਵੇ ਜੀ।
ਬਹੁਤ ਠੀਕ ਆ। ਫੇਸ ਚੰਗਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਥਣ ਥੁਣ ਚੰਗਾ ਲੱਗਿਆ ਬਾਈ। ਚਵਾਈ ਚੂਈ ਚੰਗੀ ਆ ਹੈ।
ਚਵਾਈ ਚਵਾਈ ਇੱਕ ਨੰਬਰ ਆ ਡਾਕਟਰ ਜਮਾ, ਭੂਰ ਛਿੱਟਾ ਵੀ ਨਹੀਂ ਕੋਈ।
ਠੀਕ ਆ। ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ 38,000 ਹੈ ਜੀ, ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ ਬਾਈ। ਠੀਕ ਆ। 38,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਥਣ ਥੁਣ ਚੰਗਾ, ਚਵਾਈ ਵੀ ਬਾਈ ਕਹਿੰਦਾ ਨੰਬਰ 1 ਹੈਗੀ। ਨੇੜ ਤੋਂ ਵੀ ਢਿੱਲਾਂ ਢੁੱਲਾਂ ਚੈੱਕ ਕਰ ਲਓ, ਥਣ ਥੁਣ ਚੰਗਾ ਲੱਗਿਆ। ਅੱਗੇ ਬਾਈ 3 ਨੰਬਰ ਜਰਸੀ ਆ।
ਹਾਂਜੀ, ਪੰਜਾਬ ਵਾਲੀ ਹੈ ਜੀ, ਹੈ ਵੀ।
ਠੀਕ ਹੈ। ਕਿਹੜਾ ਸੂਆ?
ਸੂਆ ਇਹ ਤੀਜਾ ਤੇ ਮਹੀਨਾ ਸੂਈ ਨੂੰ ਹੋ ਗਿਆ।
ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਉਹ ਬੱਸਾ ਇਹਦਾ ਇੱਧਰਲਾ।
ਠੀਕ ਆ, ਉਹ ਲਾਲ ਜਾ।
ਹਾਂ ਜੀ,
ਠੀਕ ਆ। ਤੇ ਦੁੱਧ ਕਿੰਨਾ ਬਾਈ ਹੁਣ?
ਦੁੱਧ ਹੋਊ 13 ਕਿਲੋ ਮੂੰਹ ਇਹਦੇ ਥੱਲੇ।
ਠੀਕ ਆ। ਫੇਸ ਚੰਗਾ, ਰੰਗ ਰੂਪ ਚੰਗਾ, ਵਰੀਟ ਚੰਗੀ ਆ, ਗਰਮੀ ਘੱਟ ਮਨੂੰ, ਫੈਂਡ ਫੂੰਡ ਜਿਹੜੀ ਚੰਗੀ ਉਹ, ਤੋਰਾ ਤਾਰਾ ਚੰਗਾ, ਥਣ ਚੰਗਾ ਲੱਗਿਆ।
ਉਧਰ
ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦਾ 42,000 ਰੁਪਏ ਜੀ, ਮਾਨਤਾਨ ਥੋੜਾ ਬਹੁਤਾ ਕਰ ਦਿਆਂਗੇ ਜੀ, ਜਮਾ ਜਾਇਜ਼ ਹੀ ਰੇਟ ਪਾਇਆ ਇਹਦਾ।
ਮਾਨਤਾਨ ਹੋ ਜੂ। ਠੀਕ ਆ। 42,000 ਰੁਪਈਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਦ ਵੱਡ ਵੀ ਚੰਗਾ, ਰੰਗ ਰੂਪ ਚੰਗਾ। ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਡ ਕਰਮ ਵਾਲੀ ਦੀ ਚੰਗੀ ਆਊ।
ਅੱਗੇ ਭਰਾ 4 ਨੰਬਰ, ਕਿਹੜਾ ਸੂਆ?
ਇਹ ਦੂਜਾ ਸੂਆ ਸੂਈ ਵੀ ਹੈ ਡਾਕਟਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਨੂੰ 15 ਦਿਨ ਆ ਬੱਚਾ ਜਿਹੜਾ ਕਹੋ ਕਾਲਾ ਜਿਹਾ।
ਠੀਕ ਆ, ਠੀਕ ਠੀਕ ਠੀਕ। ਤੇ ਦੁੱਧ ਕਿੰਨਾ ਬਾਈ?
ਦੁੱਧ ਹੋਊਗਾ ਇਹਦੇ ਥੱਲੇ ਵੀ 13-14 ਕਿਲੋ, 14 ਮੰਨੋ ਤੁਸੀਂ ਜਮਾ ਕੰਡੇ ਵਾਲਾ 14 ਜਮਾ।
ਠੀਕ ਆ। ਚਵਾਈ ਕਿਵੇਂ ਆ?
ਜਮਾ ਇੱਕ ਨੰਬਰ ਆਈ, ਕਿਸੇ ਵੀ ਗੱਲ ਦੀ ਘਾਟ ਨਹੀਂ ਭੋਰਾ ਦਾ।
ਥਣ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਦ ਵਿੱਡ, ਰੰਗ ਰੂਪ ਚੰਗਾ ਬਾਈ, ਤੇ ਆਰਡਰ ਕਮਾਲ ਦਾ ਸੋਹਣਾ ਆਰਡਰ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ ਹਨਾ।
ਉਨੀ ਵੀ ਬਾਹਲੀ ਨਜਾਇਜ਼ ਜੀ। ਐ ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਵਾਸਤਾ ਨਹੀਂ ਐ ਵੀ ਲੱਤ ਮਾਰ ਦੂ। ਹਾਂ ਹਾਂ,
ਠੀਕ ਆ ਬਾਈ, ਫੇਸ ਫੂਸ ਚੰਗਾ ਬਾਈ। ਤੇ ਮੁੱਲ ਵੀਰੇ ਇਹਦਾ
ਮੁੱਲ ਇਹਦਾ 45,000 ਆ ਡਾਕਟਰ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ ਬਾਈ?
ਦੁੱਧ ਜਮਾ 14 ਕਿਲੋ ਹੀ ਆ ਇਹਦੇ ਥੱਲੇ ਹਾਜ਼ਰ।
45,000 ਰੁਪਇਆ ਮੁੱਲ। ਠੀਕ ਆ, 45,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਥਣ ਲੇਵਾ ਚੰਗਾ, ਚਵਾਈ ਚੁਈ ਵੀ ਭਾਈ ਕਹਿੰਦਾ ਨੰਬਰ 1 ਆ, ਨਾੜਾਂ ਨੂੜਾਂ ਚੰਗੀਆਂ ਨੇ ਬਾਈ। ਅੱਗੇ ਬਾਈ 5 ਨੰਬਰ, ਕਿਹੜਾ ਸੂਆ?
ਇਹ ਤੀਜਾ ਸੂਆ ਡਾਕਟਰ, ਸੂਈ ਨੂੰ ਹੋ ਗਏ ਇਹਨੂੰ 3 ਮਹੀਨੇ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ, ਬੱਚਾ ਇਹਦਾ ਬਾਈ?
ਹਾਂ, ਬੱਚਾ ਹੈ ਨਹੀਂ ਜੀ।
ਠੀਕ ਆ, ਦੁੱਧ ਕਿੰਨਾ ਬਾਈ?
ਦੁੱਧ ਹੋਊਗਾ 15 ਕਿਲੋ ਇਹਦੇ ਥੱਲੇ।
ਕੱਦ ਬਹੁਤ ਡਬਲ ਆ ਹਨਾ, ਫੁੱਲ ਕੱਦ ਆ ਬਾਈ ਜਿੰਨਾ ਕਹਿ ਦੋ।
ਬਹੁਤ ਚੰਗਾ ਜੀ, ਨਜਾਇਜ਼ ਫਾਰਮ ਵਾਲੀ ਵਹਿੜ ਆ ਜੀ।
ਪੂਰੇ ਡਬਲ ਕੱਦ ਦੀ ਆ, ਫੇਸ ਚੰਗਾ, ਬੋਦੀ ਵਾਦੀ ਚੰਗੀ ਆ, ਰੰਗ ਰੂਪ ਚੰਗਾ। ਚਵਾਈ ਚੁਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਜੀ ਜਮਾ।
ਠੀਕ ਆ, ਥਣ ਥੁਣ ਚੰਗਾ, ਚਵਾਈ ਵੀ ਚੰਗੀ ਆ। ਕੀ ਮੁੱਲ ਆ ਭਰਾ ਇਹਦਾ?
ਥੋੜੀ ਧੱਕ ਮੂਹਰੇ ਰੱਖਦੀ ਆ, ਮੂਹਰਲੇ ਥਣਾਂ 'ਚ ਦੁੱਧ ਬਾਹਲਾ ਇਹਦੇ, ਮਗਰਲਿਆਂ 'ਚ ਘੱਟ।
ਮੈਂ ਕਹਣਾ ਕੱਦ ਹੀ ਬਹੁਤ ਵੱਡਾ ਬਾਈ ਬੈਠਦਾ।
ਹਾਂ,
ਕੀ ਮੁੱਲ ਆ ਬਾਈ ਇਹਦਾ?
ਮੁੱਲ ਇਹਦਾ 37,000 ਆ ਜੀ,
37,000 ਰੁਪਇਆ, ਮਾਨਤਾਨ ਹੋ ਜੂ ਬਾਈ?
ਮਾਨ ਤਾਨ ਕਰਾਂ ਦੇਂਗੇ।
37,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਥੋੜੀ ਧੱਕ ਬਾਈ ਕਹਿੰਦਾ ਲੇਵੇ ਦੀ ਮੂਹਰ ਨੂੰ ਰੱਖਦੀ ਆ, ਥਣ ਥੁਣ ਨਾੜਾਂ ਨੂੜਾਂ ਚੰਗੀਆਂ।
ਮੂਹਰਲੇ ਗੁੱਠ ਬਾਹਲੀ ਭਰਮੀ ਰੱਖਦੀ ਆ ਜੀ, ਨਜਾਇਜ਼ ਦੋਨੇ ਗੁੱਠਾਂ ਹੀ ਭਰ ਕੇ ਰੱਖਦੀ।
ਸਹੀ ਗੱਲ। ਅੱਗੇ ਬਾਈ 6 ਨੰਬਰ।
ਇਹ ਤੋਕੜਾ ਡਾਕਟਰ ਤਿੱਲਾ ਮਗਰਲੇ ਥਣ ਦੇ ਵੀ, ਤੇ ਦੁੱਧ ਹੈਗਾ 6-7 ਕਿਲੋ ਇਹਦੇ ਥੱਲੇ, ਜੇ ਕਿਸੇ ਨੇ ਡੰਗ ਲਾਉਣ ਵਾਲਾ ਕੰਮ ਹੀ ਆ ਤਾਂ।
ਠੀਕ ਆ, ਠੀਕ ਆ। ਤੇ ਕੀ ਮੁੱਲ ਆ ਫਿਰ ਇਹਦਾ?
ਮੁੱਲ ਇਹਦਾ 11,000 ਆ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ ਬਾਈ?
ਸੀਲ ਠੰਡੀ ਬਥੇਰੀ ਆ,
11,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਰੰਗ ਰੂਪ ਚੰਗਾ, ਠੰਡੀ ਸੀਲ ਆ ਬਾਈ ਕਹਿੰਦਾ।
ਬਾਹਲੀ ਸੀਲ ਤਾਂ ਬਾਹਲੀ ਆ ਜੀ, ਜਿਵੇਂ ਭਾਵੇਂ ਬਿਨਾਂ ਨਿਆਣੇ ਤੋਂ ਚੋਈ ਚੱਲ।
ਠੀਕ ਆ, ਕਲਰ ਵੀ ਲੱਗ ਜਾਈ ਆ ਹਨਾ।
ਹਾਂ ਜੀ ਹਾਂ, ਜਮਾ ਜਮਾਂਦਰੂ ਹੀ ਆ ਮੰਨ, ਤੇ ਤਾਂ ਹੀ ਚੜਿਆ ਪਿਆ ਤੂੰ।
ਠੀਕ।
ਉਹੀ ਹੈ, ਉਹਦਾ ਕਰਕੇ ਲੱਗਦਾ ਉਹ ਗੱਲ ਹੀ ਹੈ।
ਅੱਗੇ ਬਾਈ 7 ਨੰਬਰ, ਕੀ ਡਿਟੇਲ ਆ ਬਾਈ ਇਹਦੀ?
ਇਹ ਵੀ ਡਾਕਟਰ ਤੋਕੜ ਆ ਗਈ, ਇਹ ਵੀ ਮੰਨ ਆਏ ਮੰਨ 6 ਮਹੀਨੇ ਹੋ ਗਏ ਸੂਈ ਨੂੰ ਤਾਂ 5-6, ਇਹਦੇ ਥੱਲੇ ਵੀ ਦੁੱਧ 5 ਕਿਲੋ ਹੀ ਹੈ।
ਠੀਕ ਆ, ਠੀਕ ਆ, ਠੀਕ ਆ। ਮੁੱਲ ਇਹਦਾ ਬਾਈ
ਮੁੱਲ ਇਹ 10 ਦੀ ਦੇ ਦਾਂਗੇ,
10,000 ਰੁਪਏ, ਮਾਨਤਾਨ ਹੋ ਜੂ?
ਮਾਨ ਤਾਨ ਕਰ ਦਿਆਂਗੇ ਜੀ ਥੋੜਾ ਬਹੁਤਾ।
10,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ।
ਬਸ ਐਂ ਵੀ ਡੰਗ ਵਧੀਆ ਲਾਉਣੀ ਆ ਜਿਹਨੇ ਕਿਸੇ ਗਰੀਬ ਨੇ ਉਹ ਕਰਨਾ, ਤੇ ਆਪਦੀ ਚਾਹ ਪਾਣੀ ਦਾ ਵਧੀਆ ਡੰਗ ਲਾਉਣੀ ਆ।
10,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹੈ ਪਹਿਲਣੀ ਚਵਾਈ ਇੱਕ ਨੰਬਰ ਆ ਜੋ, ਇਹ ਚਾਰੇ ਥਣਾਂ ਦੀ ਓਕੇ ਆ।
ਚਵਾਈ ਚਵਾਈ ਠੀਕ, ਓਕੇ ਬਾਈ, ਮੋੜ ਲੈ ਬਾਈ। ਨਗ ਬਾਈ ਕੋਲੇ ਸੀਗੇ 7, 7 ਦਿਖਾਤੇ। ਕਿਸੇ ਵੀਰ ਦੇ ਸੱਤਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।